ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ, Chardikla Time TV ਤੇ ਇਸ ਵੇਲੇ ਦੀ ਵੱਡੀ ਖਬਰ, ਕਾਂਗਰਸੀ MLA Sukhpal Singh Khaira ਨੂੰ ਹਾਈ ਕੋਰਟ ਦੇ ਵੱਲੋਂ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਦੱਸ ਦਈਏ NDPS act ਮਾਮਲੇ ਦੇ ਵਿੱਚ Sukhpal Khaira ਨੂੰ ਜ਼ਮਾਨਤ ਮਿਲ ਗਈ ਹੈ। ਜੀ ਹਾਂ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Chardikla Time TV ਤੇ। ਹਾਈ ਕੋਰਟ ਦੇ ਵੱਲੋਂ Sukhpal Khaira ਨੂੰ ਜ਼ਮਾਨਤ ਮਿਲ ਗਈ ਹੈ। 2015 ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਸੋ ਇਸ ਸੰਬੰਧੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਅਮਰਜੀਤ ਸਿੰਘ। ਹਾਂਜੀ ਅਮਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਅੱਜ Sukhpal Khaira ਨੂੰ ਵੱਡੀ ਰਾਹਤ ਮਿਲੀ ਹੈ, ਹਾਈ ਕੋਰਟ ਦੇ ਵੱਲੋਂ ਜ਼ਮਾਨਤ ਮਿਲ ਗਈ ਹੈ?
ਜੀ ਬਿਲਕੁਲ, 2015 ਦਾ ਜਿਹੜਾ ਪੁਰਾਣਾ ਮਾਮਲਾ ਹੈ, ਭੁਲੱਥ ਤੋਂ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੂੰ ਜਿਹੜੀ ਹੈ ਉਹ ਜ਼ਮਾਨਤ ਮਿਲ ਚੁੱਕੀ ਹੈ।
ਹੂੰ
ਪਰ ਬੇਸ਼ੱਕ ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਆਪਣੇ ਘਰ ਵਾਪਸੀ ਕਰ ਸਕਦੇ ਨੇ, ਪਰ ਇਸ ਵੇਲੇ ਦੀ ਵੱਡੀ ਜਿਹੜੀ ਖਬਰ ਇੱਕ ਹੋਰ ਆ ਰਹੀ ਹੈ ਸਾਹਮਣੇ ਨਿਕਲ ਕੇ ਕਿ ਸੁਖਪਾਲ ਸਿੰਘ ਖਹਿਰਾ ਤੇ ਇੱਕ FIR ਹੋਰ ਦਰਜ ਹੋਈ ਹੈ, ਜਿਹਦੇ ਵਿੱਚ ਸੁਭਾਨਪੁਰ ਯਾਨੀ ਕਿ ਸੁਭਾਨਪੁਰ ਪੁਲਿਸ ਵੱਲੋਂ ਇੱਕ FIR ਦਰਜ ਹੋਈ ਸੀ, ਤਾਂ ਉਸ ਦੇ ਸਬੰਧ ਦੇ ਵਿੱਚ ਉਹਨੂੰ ਜਿਹੜਾ ਹੁਣ ਦੁਬਾਰਾ ਫਿਰ ਮੁੜ ਜਿਹੜਾ ਜੇਲ੍ਹ ਦੇ ਵਿੱਚ ਜਾਣਾ ਪਵੇਗਾ।
ਜੀ। ਜੀ। ਹੂੰ
ਸੋ ਜ਼ਮਾਨਤ ਤਾਂ ਜ਼ਰੂਰ ਮਿਲ ਚੁੱਕੀ ਹੈ ਪੰਜਾਬ ਹਰਿਆਣਾ ਹਾਈਕੋਰਟ ਵੱਲੋਂ, ਪਰ ਪੁਰਾਣਾ ਕੇਸ ਆ 2015 ਦਾ, ਜਿਹਦੇ ਵਿੱਚ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਇਹਨਾਂ ਨੂੰ ਜਿਹੜਾ ਜ਼ਮਾਨਤ ਦਿੱਤੀ ਹੈ।
ਹੂੰ
ਪਹਿਲਾਂ ਵੀ ਜਿਹੜਾ ਤਿੰਨ ਵਾਰ ਜਿਹੜੀ ਹੈ ਲਗਾਤਾਰ ਇਹਨਾਂ ਵੱਲੋਂ ਅਰਜ਼ੀ ਜਿਹੜੀ ਹੈ ਦਾਇਰ ਕੀਤੀ ਗਈ ਸੀ, ਤਾਂ ਆਖਰਕਾਰ ਤੀਜੀ ਵਾਰ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ।
ਜੀ ਬਿਲਕੁਲ।
28 ਸਤੰਬਰ ਨੂੰ ਇਹਨਾਂ ਨੂੰ ਯਾਨੀ ਕਿ ਉਹਨਾਂ ਦੇ ਘਰ ਤੋਂ ਜਿਹੜਾ ਇਹਨਾਂ ਨੂੰ ਅਰੈਸਟ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਪੁਰਾਣਾ ਕੇਸ ਹੈ, ਜਿਹਦੇ ਵਿੱਚ ਯਾਨੀ ਕਿ ਆਪਾਂ ਕਹਿ ਸਕਦੇ ਹਾਂ 9 ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ ਸੀ, ਜਿਹਦੇ ਵਿੱਚ ਖਾਸ ਤੌਰ ਤੇ ਕੁਝ ਹੈਰੋਇਨ, ਪਿਸਟਲ ਅਤੇ ਪਾਕਿਸਤਾਨੀ ਜਿਹੜਾ ਸਿਮ ਹੈ ਉਹ ਬਰਾਮਦ ਹੋਇਆ ਸੀ।
ਜੀ।
ਇਹ ਪੂਰਾ ਮਾਮਲੇ ਨੂੰ ਲੈ ਕੇ ਜਿਹੜਾ ਇਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਜਾਣਾ ਪਿਆ ਸੀ।
ਤੇ ਦੂਜਾ ਮਾਮਲਾ ਕਿਹੜਾ ਸਰ ਜਿਹਦੇ ਵਿੱਚ ਮੁੜ ਤੋਂ ਉਹਨਾਂ ਨੂੰ ਜੇਲ੍ਹ ਜਾਣਾ ਪੈ ਸਕਦਾ ਹੈ?
ਜੀ ਬਿਲਕੁਲ, ਸੁਭਾਨਪੁਰ ਪੁਲਿਸ ਵੱਲੋਂ ਇੱਕ ਜਿਹੜੀ FIR ਉਹ ਹੋਈ ਹੈ, ਜਿਹਦੇ ਵਿੱਚ ਕੋਈ ਪੁਰਾਣਾ ਕੇਸ ਹੈ, ਜਿਹਦੇ ਵਿੱਚ ਇਹਦਾ ਕੋਈ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਨਹੀਂ ਹੋ ਸਕੀ।
ਹੂੰ
ਪੂਰੀ ਜਾਣਕਾਰੀ ਇਹੀ ਪਤਾ ਲੱਗੀ ਹੈ ਕਿ ਉਹਨਾਂ ਨੇ ਆਪਣੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈ ਉਹ ਸਾਂਝੀ ਪੋਸਟ ਕੀਤੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਸਰਕਾਰ ਨੂੰ ਜਿਹੜਾ ਨਿਸ਼ਾਨੇ ਸਾਧੇ ਨੇ, ਕਿਹਾ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਤਾਂ ਸਰਕਾਰ ਨੇ ਦੁਬਾਰਾ ਫਿਰ ਮੁੜ ਜਿਹੜਾ ਉਹ ਪੁਰਾਣਾ ਜਿਹੜਾ ਕੇਸ ਆ ਉਹ ਖੁਲਵਾ ਲਿੱਤਾ ਗਿਆ ਹੈ ਤੇ ਦੁਬਾਰਾ ਜਿਹੜਾ ਮੁੜ ਉਹ ਜੇਲ੍ਹ ਦੇ ਵਿੱਚ ਹੀ ਰਹਿ ਸਕਦੇ ਨੇ। ਜੀ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਮ ਨੂੰ 6 ਵਜੇ ਉਹਨਾਂ ਨੇ ਵਾਪਸ ਆਉਣਾ ਸੀ, ਯਾਨੀ ਕਿ ਜੇਲ੍ਹ 'ਚ, ਨਾਭਾ ਦੀ ਜੇਲ੍ਹ ਦੇ ਵਿੱਚ ਉਹ ਬੰਦ ਨੇ।
ਹੂੰ ਹੂੰ
ਤਾਂ ਹੁਣ ਹੋ ਸਕਦਾ ਕਿ ਉਹ ਮੁੜ ਜਿਹੜਾ ਦੁਬਾਰਾ ਨਾ ਆਉਣ, ਤਾਂ ਪੁਲਿਸ ਜਿਹੜਾ ਮੌਕੇ ਤੇ ਹੀ ਉਹਨਾਂ ਨੂੰ ਅਰੈਸਟ ਕਰਕੇ ਦੁਬਾਰਾ ਮੁੜ ਜਿਹੜਾ ਉਹ ਜੇਲ੍ਹ ਦੇ ਵਿੱਚ ਜਾਣ। ਜੀ
ਜਾਣੀ ਕਿ ਕਹਿ ਸਕਦੇ ਹਾਂ ਕਿ ਮੁਸ਼ਕਿਲਾਂ ਜਿਹੜੀਆਂ ਹੋਰ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਬਿਲਕੁਲ, ਮੁਸ਼ਕਿਲਾਂ ਬਿਲਕੁਲ ਵੱਧਦੀਆਂ ਨਜ਼ਰ ਆ ਰਹੀਆਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਲਗਾਤਾਰ ਪਹਿਲਾਂ ਵੀ ਜਿਹੜਾ ਵਿਰੋਧੀ ਧਿਰ ਦੇ ਵੱਲੋਂ ਜਿਹੜੀ ਆਪਣੀ ਭੂਮਿਕਾ ਜਿਹੜੀ ਅਦਾ ਕੀਤੀ ਹੈ ਸਰਕਾਰ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਇਹ ਸੰਜੋਗੀ ਭਗਵੰਤ ਮਾਨ ਦੇ ਨਾਲ ਲੰਬਾ ਸਮਾਂ ਇਹਨਾਂ ਨੇ ਕੰਮ ਵੀ ਕੀਤਾ, ਤਾਂ ਉਸ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਦੂਰੀਆਂ ਨੇ ਉਹ ਲਗਾਤਾਰ ਵੱਧ ਗਈਆਂ ਸੀ, ਤਾਂ ਜਿਹੜੀ ਖਿੱਚੋਤਾਣ ਉਹ ਸਰਕਾਰ ਦੇ ਵਿੱਚ ਲਗਾਤਾਰ ਚੱਲਦੀ ਰਹੀ ਹੈ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਇੱਕ ਸੋਸ਼ਲ ਮੀਡੀਆ ਦੇ ਪੇਜ ਦੇ ਉੱਪਰ ਜਿਹੜਾ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜਿਹੜੀ ਸਰਕਾਰ ਆ ਉਹ ਰੰਜਿਸ਼ ਕੱਢ ਰਹੀ ਆ, ਪਰ ਜਿਹੜਾ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ ਤੇ ਜਿਹੜਾ ਸੱਚ ਆ ਉਹ ਸਾਹਮਣੇ ਆ ਜਾਵੇਗਾ। ਸਾਰੀ ਜਿਹੜੀ ਪੋਸਟ ਆ ਉਹਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਜਿਹੜੀ ਆ ਉਹ ਸ਼ੇਅਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿਉਂਕਿ ਇਹ ਬਹੁਤ ਪੁਰਾਣਾ ਜਿਹੜਾ ਪਹਿਲੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣਾ ਮਾਮਲਾ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਜਿਹੜਾ ਇਹ ਕੁਝ ਨਸ਼ੇ ਮਾਮਲੇ ਨੂੰ ਲੈ ਕੇ, ਯਾਨੀ ਕਿ ਨਸ਼ੇ ਦੀ ਸਪਲਾਈ ਨੂੰ ਲੈ ਕੇ, ਉਸ ਮਾਮਲੇ ਲੈ ਕੇ ਜਿਹੜਾ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਅਗਲੇ ਵਾਰ ਜਿਹੜੀ ਇਹ ਪਟੀਸ਼ਨ ਦਾਇਰ ਕਰਦੇ ਨੇ ਜਾਂ ਕੀ।
ਕਿੰਨੇ ਸਮੇਂ ਤੋਂ ਬੰਦ ਸੀਗੀ ਨਾਭਾ ਦੀ ਜੇਲ੍ਹ ਦੇ ਵਿੱਚ Sukhpal Khaira?
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ 2015 ਦਾ ਮਾਮਲਾ, 28 ਸਤੰਬਰ ਨੂੰ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਜਿਹੜਾ ਭੇਜਿਆ ਗਿਆ ਸੀ, ਯਾਨੀ ਕਿ ਉਹਨਾਂ ਨੂੰ ਘਰੋਂ ਜਿਹੜਾ ਅਰੈਸਟ ਕਰ ਲਿੱਤਾ ਗਿਆ ਸੀ 28 ਸਤੰਬਰ ਤੋਂ ਲੈ ਕੇ ਹੁਣ ਦੇਖ ਲਓ ਜਨਵਰੀ ਦਾ ਮਹੀਨਾ ਹੋ ਗਿਆ, ਨਵਾਂ ਸਾਲ ਚੜ੍ਹ ਚੁੱਕਾ, ਤਕਰੀਬਨ 8 ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਯਾਨੀ ਕਿ 7-8 ਮਹੀਨੇ ਤੇ ਸਮਾਂ ਹੋ ਚੁੱਕਿਆ ਜਿਹੜਾ ਉਹ ਜੇਲ੍ਹ ਦੇ ਅੰਦਰ ਜਿਹੜੇ ਨੇ ਉਹ ਲਗਾਤਾਰ ਬੰਦ ਨੇ।
ਜੀ।
ਤਾਂ ਕਿਤੇ ਨਾ ਕਿਤੇ ਜਿਹੜਾ ਰਾਜਨੀਤਿਕ ਪਾਰਟੀਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਜਿਹੜੇ ਉਹਨਾਂ ਨੂੰ ਮਿਲਣ ਵਾਸਤੇ ਆ ਰਹੇ ਸੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਜਿਹੜੇ ਕਾਂਗਰਸ ਰਾਜਾ ਵੜਿੰਗ, ਬਹੁਤ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਉਹਨਾਂ ਨੂੰ ਮਿਲ ਕੇ ਵੀ ਗਏ ਨੇ।
ਰਾਜਾ ਵੜਿੰਗ ਵੀ ਗਏ ਸੀ,
ਤਾਂ ਹੁਣ ਕਿਉਂਕਿ ਇਹ ਇੱਕ ਇਹ ਚਿਹਰਾ ਸੁਖਪਾਲ ਸਿੰਘ ਖਹਿਰਾ ਜੋ ਹਮੇਸ਼ਾ ਹੀ ਜਿਹੜਾ ਬੇਬਾਕ ਹੋ ਕੇ ਜਿਹੜਾ ਨਿਧੜਕ ਹੋ ਕੇ ਜਿਹੜਾ ਬੋਲਦੇ ਨੇ, ਤਾਂ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਹੈ ਕਿ ਜੇਕਰ ਇਹ ਦੁਬਾਰਾ ਮੁੜ ਜਿਹੜਾ ਵਾਪਸ ਆਉਂਦੇ ਨੇ ਤਾਂ ਸਰਕਾਰ ਨੂੰ ਜਿਹੜਾ ਇਹ ਦੁਬਾਰਾ ਫਿਰ ਬੋਲਣਗੇ, ਤਾਂ ਕੋਈ ਨਾ ਕੋਈ ਜਿਹੜਾ ਪੁਰਾਣਾ ਕੇਸ ਹੈ ਇਸਦਾ ਖੁੱਲ।
ਬਿਲਕੁਲ। ਤੁਹਾਨੂੰ ਨਹੀਂ ਲੱਗਦਾ ਅਮਰਜੀਤ ਜੀ ਕਿ ਜਿਵੇਂ ਲੋਕ ਸਭਾ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ 2024 ਦੇ ਵਿੱਚ, ਕਿ ਇਸ ਦੇ ਚੱਲਦੇ ਇਹ ਜੋ ਪੁਰਾਣਾ ਮੁੜ ਤੋਂ ਕੇਸ ਹੈ ਉਹਨਾਂ ਦੇ ਪ੍ਰਤੀ ਫਿਰ ਤੋਂ ਖੋਲਿਆ ਗਿਆ ਤੇ ਫਿਰ ਉਹਨਾਂ ਨੂੰ ਜੇਲ੍ਹ ਜਾਣਾ ਪੈ ਸਕਦਾ ਹੈ?
ਜੀ ਬਿਲਕੁਲ ਬਿਲਕੁਲ, ਕਿਉਂਕਿ ਸਰਕਾਰਾਂ ਜਿਹੜੀਆਂ ਮਰਜ਼ੀ ਹੋਣ, ਇਹ ਕੋਈ ਨਹੀਂ ਵੱਡੀ ਗੱਲ ਨਹੀਂ ਹੈ, ਕੋਈ ਆਮ ਆਦਮੀ ਪਾਰਟੀ ਸਰਕਾਰ ਇਹ ਕੰਮ ਕਰ ਰਹੀ ਹੈ। ਸਰਕਾਰਾਂ ਜਦੋਂ ਵੀ ਕੋਈ ਨਾ ਕੋਈ ਸਰਕਾਰ ਆਉਂਦੀ ਹੈ ਤਾਂ ਅਜਿਹੇ ਜਿਹੜੇ ਲੀਡਰ ਹੁੰਦੇ ਜੋ ਸਰਕਾਰਾਂ ਦੇ ਅਗੇਂਸਟ ਬੋਲਦੇ ਨੇ ਜਾਂ ਫਿਰ ਉਹਨਾਂ ਦੀ ਜਿਹੜੀ ਹੈ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਜਿਹੜਾ ਨਹੀਂ ਚਾਹੁੰਦੇ, ਜਾਂ ਜਿਹੜਾ ਸਰਕਾਰ ਜਿਹੜਾ ਵਾਅਦੇ ਕਰਦੀ ਹੈ, ਦਾਅਵੇ ਕਰਦੀ ਹੈ, ਉਹ ਲੋਕਾਂ ਤੱਕ ਨਹੀਂ ਪਹੁੰਚਦੇ, ਤਾਂ ਉਸਦੀ ਜਿਹੜੀ ਪੋਲ ਆ ਖੋਲਦੇ ਨੇ। ਤਾਂ ਸਰਕਾਰ ਉਹਨਾਂ ਨੂੰ ਚੁੱਪ ਕਰਾਉਣ ਲਈ ਜਿਹੜੇ, ਕਿਉਂਕਿ ਉਹਨਾਂ ਹਰ ਇੱਕ ਜਿਹੜਾ ਰਾਜਨੀਤਿਕ ਪਾਰਟੀਆਂ ਦੇ ਉੱਪਰ ਕੋਈ ਨਾ ਕੋਈ ਜਿਹੜਾ ਹੈ ਕੇਸ ਜ਼ਰੂਰ ਹੁੰਦਾ, ਤਾਂ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਬੰਦ ਹੁੰਦੀਆਂ ਨੇ ਉਹਨਾਂ ਨੂੰ ਖੁਲਵਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੀ ਫਾਈਲ ਆ ਉਹ ਅੱਜ ਖੋਲ੍ਹੀ ਗਈ ਹੈ। ਤਾਂ ਉਸ ਦਾ ਜਿਹੜਾ ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਨਾਮ ਹੈ, ਉਸੇ ਇਲਾਕੇ ਦੀ ਜਿਹੜੀ ਇੱਕ ਫਾਈਲ ਆ ਉਹ ਖੋਲੀ ਹੈ, ਜਿਹਦੇ ਸੁਭਾਨਪੁਰ ਪੁਲਿਸ ਵੱਲੋਂ ਜਿਹੜਾ ਇੱਕ ਕੇਸ ਆ ਉਹ ਦਰਜ ਕੀਤਾ ਗਿਆ, ਤਾਂ ਜਾਣੀ ਕਿ ਪੁਰਾਣਾ ਹੀ ਕੇਸ ਹੋ ਸਕਦਾ ਹੈ, ਤਾਂ ਉਸ ਮਾਮਲੇ ਲੈ ਕੇ ਦੁਬਾਰਾ ਫਿਰ ਜਿਹੜਾ ਜੇਲ੍ਹ ਜਾ ਸਕਦੇ ਨੇ ਜੀ।
ਤੇ ਇਸ ਮਸਲੇ ਸੰਬੰਧੀ ਕਿਸੇ ਕਾਂਗਰਸੀ ਲੀਡਰ ਦਾ ਕੋਈ ਬਿਆਨ ਸਾਹਮਣੇ ਆਇਆ?
ਜੀ ਬਿਲਕੁਲ, ਬਸ ਨੂੰ ਕਿਉਂਕਿ ਚਰਚਾਵਾਂ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਹੁਣ ਜਿਹੜੀ ਨਵੀਂ ਅਪਡੇਟ ਆਈ ਹੈ ਤਾਂ ਇਸ ਸੰਬੰਧ ਦੇ ਵਿੱਚ ਕਿਉਂਕਿ ਜਿਹੜੇ ਕਾਂਗਰਸ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਉਹਨਾਂ ਦੇ ਸਾਥੀ ਨੇ, ਰਾਜਾ ਵੜਿੰਗ ਵੀ ਉਹਨਾਂ ਦੇ ਸਾਥੀ ਨੇ, ਤਾਂ ਇਹ ਆਪਣੇ ਆਪਣੇ ਪੱਧਰ ਤੇ ਜਿਹੜਾ ਉਹ ਬਿਆਨ ਹੁਣ ਲਗਾਤਾਰ ਜਾਰੀ ਕਰਨਗੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ, ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜਿਹੜਾ ਉਹ ਜਾਰੀ ਕਰ ਦੇਣਗੇ, ਜਿਹਦੇ ਰਾਹੀਂ ਜਿਹੜਾ ਮੀਡੀਆ ਉਹ ਨਸ਼ਰ ਕਰੇਗੀ। ਪਰ ਹੁਣ ਦੇਖਣਾ ਹੋਵੇਗਾ ਕਿ ਕਾਂਗਰਸ ਵੱਲੋਂ, ਕਿਉਂਕਿ ਹੁਣ ਕਾਂਗਰਸ ਵੀ ਜਿਹੜਾ ਦੋ ਧੜੇ ਦੇ ਵਿੱਚ ਵੰਡ ਚੁੱਕੀ ਹੈ। ਸਿੱਧੂ ਧੜਾ ਆਪਣਾ ਅਲੱਗ ਜਿਹੜਾ ਉਹ ਆਪਣਾ ਜਿਹੜਾ ਆਪਣਾ ਧੜਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹ ਆਪਣਾ ਜਿਹੜਾ ਧੜਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਤੁਸੀਂ ਰੋਜ਼ ਹੀ ਜਿਹੜਾ ਜਿਹੜੀਆਂ ਖਬਰਾਂ ਨੇ ਉਹ ਨਸ਼ਰ ਕਰ ਰਹੇ ਦੇਖ ਹੀ ਰਹੇ ਹੋ, ਕਿਉਂਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਗਰੁੱਪ ਮਿਲਣ ਵਾਸਤੇ ਜਾਂਦਾ ਹੈ, ਪਰ ਸਿੱਧੂ ਗਰੁੱਪ ਜਿਹੜਾ ਉਹ ਅਜੇ ਤੱਕ ਨਹੀਂ ਮਿਲਣ ਵਾਸਤੇ ਗਿਆ, ਬਹੁਤ ਘੱਟ ਵਾਰੀ ਮਿਲਣ ਗਿਆ।
ਬਿਲਕੁਲ।
ਪਰ ਕਿਤੇ ਨਾ ਕਿਤੇ ਜਿਹੜਾ ਇਹਦੇ ਵਿੱਚ ਦੋ ਫਾੜ ਜਿਹੜੇ ਨਜ਼ਰ ਆ ਰਹੇ ਨੇ, ਤਾਂ ਨੁਕਸਾਨ ਜਿਹੜਾ ਕਾਂਗਰਸ ਨੂੰ ਵੀ ਝੱਲਣਾ ਪੈ ਸਕਦਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਹ ਸੀ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਇਸ ਮਸਲੇ ਸੰਬੰਧੀ ਜਾਣਕਾਰੀ ਦਿੱਤੀ ਹੈ, ਜਾਣੀ ਕਿ ਸੁਖਪਾਲ ਸਿੰਘ ਖਹਿਰਾ ਦੀਆਂ ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਰਾਹਤ ਨਹੀਂ ਮਿਲੀ ਹੈ, ਕਿਉਂਕਿ ਜੋ ਪੁਰਾਣਾ ਕੇਸ ਹੈ ਉਹ ਵੀ ਉਹਨਾਂ ਦੇ ਪ੍ਰਤੀ ਖੋਲ੍ਹਿਆ ਗਿਆ ਤੇ ਮੁੜ ਤੋਂ ਉਹਨਾਂ ਨੂੰ ਇੱਕ ਪੁਰਾਣੇ ਕੇਸ ਸੰਬੰਧੀ ਜੇਲ੍ਹ ਜਾਣਾ ਪੈ ਸਕਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ, NDPS ਮਾਮਲੇ ਦੇ ਵਿੱਚ ਉਹਨਾਂ ਨੂੰ ਹਾਈ ਕੋਰਟ ਦੇ ਵੱਲੋਂ ਜ਼ਰੂਰ ਜ਼ਮਾਨਤ ਮਿਲ ਗਈ ਹੈ, ਪਰ ਇੱਕ ਹੋਰ ਪੁਰਾਣਾ ਕੇਸ ਜਿਸ ਦੇ ਚੱਲਦਿਆਂ ਉਹਨਾਂ ਨੂੰ ਮੁੜ ਤੋਂ ਜੇਲ੍ਹ ਜਾਣਾ ਪੈ ਸਕਦਾ ਹੈ। ਸੋ ਮੁਸ਼ਕਲਾਂ ਨੇ ਜਿਹੜੀਆਂ ਹੋਰ ਵੀ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਇਸ ਮਸਲੇ ਸੰਬੰਧੀ ਕਿਸੇ ਕਾਂਗਰਸ ਦੇ ਉੱਚ ਲੀਡਰ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਸੰਬੰਧੀ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।